Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਧਰਮਸ਼ਾਲਾ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਮੇਨ ਬਾਜ਼ਾਰ ਕਾਦੀਆਂ ਵੱਲੋਂ ਸ਼੍ਰੀ ਭੈਰੋ ਬਾਬਾ ਜੀ ਦੀ ਪਹਿਲਾ ਮੂਰਤੀ ਸਥਾਪਨਾ ਦਿਵਸ ਬੜੀ ਧੂਮਧਾਮ ਅਤੇ ਸ਼ਰਧਾਪੂਰਵਕ ਸਮੂਹ ਕਮੇਟੀ ਮੈਂਬਰਾਂ ਅਤੇ ਕਾਦੀਆਂ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਗਿਆ। ਇਸ ਮੌਕੇ ਸਭ ਤੋਂ ਪਹਿਲਾਂ ਮੰਦਿਰ ਵਿੱਚ ਜੋਤ ਪ੍ਰਚੰਡ ਕੀਤੀ ਗਈ। ਇਸ ਮੌਕੇ ਮੰਦਿਰ ਵਿੱਚ ਸ਼੍ਰੀ ਮਹਾਂਕਾਲੀ ਮੰਦਿਰ ਮੇਨ ਬਾਜ਼ਾਰ ਕਾਦੀਆਂ ਦੀ ਕੀਰਤਨ ਮੰਡਲੀ ਵੱਲੋਂ ਮਸ਼ਹੂਰ ਧਾਰਮਿਕ ਗਾਇਕ ਲਲਿਤ ਭਨੋਟ, ਬਿੱਟਾ, ਮੋਤੀ ਲਾਲ ਜੀ ਭਗਤ, ਭਗਤ ਸੂਰਜ ਜੀ, ਗੌਰਵ ਭਨੋਟ, ਮੋਤੀ ਲਾਲ ਟੇਲਰ, ਰਾਹੁਲ ਜੋਜਰਾ ਆਦਿ ਵੱਲੋਂ ਭੈਰੋ ਬਾਬਾ ਜੀ ਦੇ ਭਜਨਾਂ ਅਤੇ ਮਾਤਾ ਰਾਣੀ ਦੀਆਂ ਭੇਟਾਂ ਦਾ ਗੁਣਗਾਨ ਕਰਕੇ ਆਈਆਂ ਸੰਗਤਾਂ ਦਾ ਮਨ ਉਹਨਾਂ ਨੇ ਮੋਹਿਆ ਗਿਆ। ਅਖੀਰ ਵਿੱਚ ਮਹਾਮਾਈ ਦੀ ਆਰਤੀ ਵੀ ਕੀਤੀ ਗਈ। ਇਸ ਮੌਕੇ ਭਾਰੀ ਗਿਣਤੀ ਵਿੱਚ ਸੰਗਤਾਂ ਨੇ ਭੈਰੋ ਬਾਬਾ ਜੀ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਹਾਜ਼ਰੀ ਲਗਵਾਈ। ਇਸ ਮੌਕੇ ਕਮੇਟੀ ਵੱਲੋਂ ਦੁੱਧ ਦਾ ਲੰਗਰ ਅਤੇ ਵੱਖ ਤਰ੍ਹਾਂ ਦੇ ਪ੍ਰਸ਼ਾਦ ਦੀ ਸੇਵਾ ਕੀਤੀ ਗਈ। ਇਸ ਮੌਕੇ ਪ੍ਰਧਾਨ ਪਵਨ ਕੁਮਾਰ ਵਿੱਕੀ ਭਾਮੜੀ, ਵਾਈਸ ਪ੍ਰਧਾਨ ਅਮਿਤ ਭਾਟੀਆ, ਸਲਾਹਕਾਰ ਪਵਨ ਕੁਮਾਰ ਭਾਟੀਆ, ਚੇਅਰਮੈਨ ਰਜਿੰਦਰ ਭਾਟੀਆ, ਡਾਕਟਰ ਤਿਲਕ ਰਾਜ ਘੁੰਮਣ, ਬੱਬਲ ਮਹਾਜਨ, ਅਸ਼ੋਕ ਨਈਅਰ, ਸੁਰਿੰਦਰ ਭਾਟੀਆ, ਬਾਲਕ੍ਰਿਸ਼ਨ ਗੁਪਤਾ, ਵੀਰੂ ਸੇਠ, ਡਿਪਲ ਵਰਮਾ, ਸ਼ਾਮ ਲਾਲ ਸ਼ਰਮਾ, ਮੋਨੂ ਮਹਾਜਨ, ਮੰਗਾ ਭਾਟੀਆ, ਪੂਰਨ ਚੰਦ ਪੂਰੀ, ਮਿੰਦਰਪਾਲ, ਲੇਡੀ ਸੇਵਕ ਸਭਾ ਵੱਲੋਂ ਪ੍ਰਿਆ ਭਾਟੀਆ, ਸਤਨਾਮ ਸਿੰਘ, ਅਵਤਾਰ ਸਿੰਘ, ਬਬਲੂ ਭਾਮੜੀ, ਅਰਸ਼ ਭਾਟੀਆ, ਪੰਕਜ ਸਿੰਘ, ਗਗਨ ਜੋਜਰਾ, ਸ਼ੋਭਮ ਮਹਾਜਨ, ਯੁਵਰਾਜ ਸਲਹੋਤਰਾ, ਹਨੀ ਭਨੋਟ, ਰੋਹਿਤ ਮਹਾਜਨ, ਦੀਪਕ ਸ਼ਰਮਾ, ਨੀਟਾ ਜੀ, ਮੋਹਿਤ ਵਿਜ, ਅਮਿਤ ਸ਼ਰਮਾ, ਸੋਨੂ ਜੀ, ਵਿਸ਼ਾਲ ਬਲੱਗਣ ਆਦਿ ਹਾਜ਼ਰ ਸਨ। ਕਾਦੀਆਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਗੌਰਵ ਭਨੋਟ, ਸ਼੍ਰੀ ਕਾਲੀ ਦੁਆਰਾ ਵੈਲਫੇਅਰ ਸੁਸਾਇਟੀ, ਨੌਜਵਾਨ ਸੇਵਕ ਦਲ ਮਹਾਕਾਲੀ ਮੰਦਿਰ ਮੇਨ ਬਾਜ਼ਾਰ ਕਾਦੀਆਂ, ਸੀਨੀਅਰ ਵਾਈਸ ਪ੍ਰੈਜ਼ੀਡੈਂਟ। ਮੈਂ ਆਪਣੇ ਵੱਲੋਂ, ਸਾਡੇ ਪ੍ਰਧਾਨ ਸ਼੍ਰੀ ਪਵਨ ਕੁਮਾਰ ਜੀ ਭਾਟੀਆ ਜੀ ਵੱਲੋਂ ਤੇ ਸਾਰੀ ਸਾਡੀ ਸਾਰੀ ਮੰਦਿਰ ਕਮੇਟੀ ਵੱਲੋਂ ਧਰਮਸ਼ਾਲਾ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਨੂੰ, ਜਿੱਥੇ ਕਿ ਭੈਰੋ ਬਾਬਾ ਜੀ ਦੀ ਮੂਰਤੀ ਸਥਾਪਨਾ ਦਾ ਅੱਜ ਜੋ ਸ਼ਤਾਬਦੀ, ਜੋ ਪਹਿਲਾ ਸਾਲ ਦੀ ਜੋ ਸਥਾਪਨਾ ਹੋਈ ਹੈ, ਇੱਕ ਸਾਲ ਦਾ ਜੋ ਪੂਰਾ ਇਸ ਟਾਈਮ ਮੈਨੂੰ ਇੱਕ ਸਾਲ ਹੋ ਗਿਆ ਹੈ, ਉਹਦਾ ਮਨਾ ਰਹੇ ਹਾਂ। ਤੇ ਆਪਣੀ ਮੰਦਿਰ ਕਮੇਟੀ ਵੱਲੋਂ ਸਾਰੇ ਸ਼ਹਿਰ ਨੂੰ, ਇਸ ਮੰਦਿਰ ਕਮੇਟੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਨਾਲ ਦੀ ਨਾਲ ਹੀ ਇਹ ਅਰਜ਼ ਵੀ ਕਰਦੇ ਹਾਂ, ਗੁਜ਼ਾਰਿਸ਼ ਵੀ ਕਰਦੇ ਹਾਂ ਕਿ ਪੰਦਰਾਂ ਅਗਸਤ ਵਾਲੇ ਦਿਨ।
ਜੋ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਪ੍ਰੋਗਰਾਮ ਸ਼੍ਰੀ ਕਾਲੀ ਦੁਆਰਾ ਵੈਲਫੇਅਰ ਸੁਸਾਇਟੀ ਨੌਜਵਾਨ ਸੇਵਕ ਦਲ ਵੱਲੋਂ ਹਰ ਸਾਲ ਨੌਜ- ਨੌਜਵਾਨ ਸੇਵਕ ਦਲ ਵੱਲੋਂ ਜੋ ਹਰ ਸਾਲ ਜੋ ਪ੍ਰੋਗਰਾਮ ਡਾਕਖਾਨੇ ਦੇ ਖੁੱਲੇ ਮੈਦਾਨ ਦੇ ਅੰਦਰ ਕੀਤਾ ਜਾਂਦਾ ਹੈ, ਤੋਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਨਗਰ ਖੇੜੇ ਵਾਲਿਆਂ ਨੂੰ ਹੱਥ ਜੋੜ ਕੇ ਮੇਰੇ ਵੱਲੋਂ, ਮੇਰੇ ਪ੍ਰਧਾਨ ਜੀ ਵੱਲੋਂ, ਮੇਰੀ ਸਾਰੀ ਹੀ ਟੀਮ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਪੰਦਰਾਂ ਅਗਸਤ ਵਾਲੇ ਦਿਨ ਜਨਮ ਅਸ਼ਟਮੀ ਦਾ ਪਾਵਨ ਤੇ ਪਵਿੱਤਰ ਤਿਉਹਾਰ ਜੋ ਡਾਕਖਾਨੇ ਦੇ ਖੁੱਲੇ ਮੈਦਾਨ ਦੇ ਅੰਦਰ ਸ਼੍ਰੀ ਕਾਲੀ ਦੁਆਰਾ ਵੈਲਫੇਅਰ ਸੁਸਾਇਟੀ ਵੱਲੋਂ ਮਨਾਇਆ ਜਾ ਰਿਹਾ ਹੈ, ਸਾਰੇ ਹੀ ਸ਼ਹਿਰ ਵਾਸੀ ਉੱਥੇ ਹੁੰਮ ਹੁਮਾ ਕੇ ਪਹੁੰ- ਪਹੁੰਚਣ ਤੇ ਸਾਰਿਆਂ ਦਾ ਹੀ ਅਭਿਨੰਦਨ ਕਰਨ, ਸਾਰਿਆਂ ਦਾ ਹੀ ਜੋ ਕ੍ਰਿਸ਼ਨ ਮਹਾਰਾਜ ਦਾ ਗੁਣਗਾਨ ਕਰਨ। ਸਾਡੇ ਮਨੋਜ ਜੀ ਸ਼ਰਮਾ ਗਵਾਲੀਅਰ ਤੋਂ ਆ ਰਹੇ ਨੇ। ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ ਔਰ ਕ੍ਰਿਸ਼ਨ ਮਹਾਰਾਜ ਦੀਆਂ ਲੀਲਾਵਾਂ ਦਾ ਆਨੰਦ ਮਾਣੋ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ, ਜੈ।